ਦੋਸਤੋ, ਗੋਲਗੱਪਾ ਪਹਿਲੀ ਵਾਰ ਭਾਰਤ ਕਿਵੇਂ ਆਇਆ? ਕਿਸ ਰਾਜ ਵਿੱਚ ਇਸ ਨੂੰ ਪਹਿਲੀ ਵਾਰ ਪੇਸ਼ ਕੀਤਾ ਗਿਆ?
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਗੋਲਗੱਪਾ ਖਾਣਾ ਕੌਣ ਪਸੰਦ ਨਹੀਂ ਕਰਦਾ? ਗੋਲਗੱਪਾ ਭਾਰਤ ਵਿੱਚ ਸਭ ਤੋਂ ਵੱਧ ਪਸੰਦ ਕੀਤਾ ਜਾਣ ਵਾਲਾ ਸਟਰੀਟ ਫੂਡ ਹੈ।
हम मालूम है, तेरे बाप को मत सिखा।
ਅਜਿਹੇ 'ਚ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਇਤਿਹਾਸ ਮਹਾਭਾਰਤ ਕਾਲ ਨਾਲ ਜੁੜਿਆ ਹੋਇਆ ਹੈ?
नहीं।
ਦੋਸਤੋ, ਗੋਲਗੱਪਾ, ਪਾਣੀਪੁਰੀ, ਪਾਣੀ ਪੱਤੀ ਜਾਂ ਫੁਲਕੀ ਨਾਮ ਨਾਲ ਭਾਵੇਂ ਵੱਖੋ ਵੱਖਰੇ ਹੋਣ, ਪਰ ਜਦੋਂ ਉਹ ਦਿਖਾਈ ਦਿੰਦੇ ਹਨ ਤਾਂ ਮਸਾਲੇਦਾਰ ਸਵਾਦ ਹਰ ਕਿਸੇ ਦੇ ਦਿਮਾਗ ਵਿੱਚ ਘੁੰਮਣ ਲੱਗਦਾ ਹੈ। ਭਾਰਤ ਦਾ ਇਹ ਮਸ਼ਹੂਰ ਸਟਰੀਟ ਫੂਡ ਦੇਸ਼ ਵਿਦੇਸ਼ ਵਿੱਚ ਕਾਫੀ ਪਸੰਦ ਕੀਤਾ ਜਾਂਦਾ ਹੈ। ਇਹ ਕਈ ਸਾਲਾਂ ਤੋਂ ਹਰ ਕਿਸੇ ਦਾ ਮਨਪਸੰਦ ਸਟਰੀਟ ਫੂਡ ਰਿਹਾ ਹੈ। ਇਸ ਸਟਰੀਟ ਫੂਡ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਤੁਹਾਨੂੰ ਇਸ ਨੂੰ ਪੀਜ਼ਾ ਜਾਂ ਬਰਗਰ ਵਾਂਗ ਖਾਣ ਲਈ ਜ਼ਿਆਦਾ ਪੈਸੇ ਖਰਚ ਕਰਨ ਦੀ ਲੋੜ ਨਹੀਂ ਹੈ, ਸਗੋਂ ਤੁਸੀਂ ਇਸ ਨੂੰ ਬਹੁਤ ਘੱਟ ਪੈਸਿਆਂ 'ਚ ਕਿਤੇ ਵੀ ਖਾ ਸਕਦੇ ਹੋ।
अरे, कहना क्या चाहते हो?
ਅਜਿਹੇ 'ਚ ਕੀ ਤੁਸੀਂ ਜਾਣਦੇ ਹੋ ਕਿ ਗੋਲਗੱਪੇ ਦਾ ਇਤਿਹਾਸ ਕੁਝ ਸਾਲਾਂ ਦਾ ਨਹੀਂ, ਸਗੋਂ ਮਹਾਭਾਰਤ ਕਾਲ ਨਾਲ ਜੁੜਿਆ ਹੋਇਆ ਹੈ? ਦੋਸਤੋ, ਕੀ ਦਰੋਪਦੀ ਨੇ ਗੋਲਗੱਪੇ ਦੀ ਕਾਢ ਕੱਢੀ ਸੀ? ਆਓ ਜਾਣਦੇ ਹਾਂ। ਦੋਸਤੋ, ਗੋਲਗੱਪੇ ਦੀ ਕਾਢ ਬਾਰੇ ਬਹੁਤ ਮਸ਼ਹੂਰ ਕਹਾਣੀ ਹੈ। ਅਸਲ ਵਿੱਚ ਇਸ ਦਾ ਇਤਿਹਾਸ ਮਹਾਭਾਰਤ ਕਾਲ ਨਾਲ ਜੁੜਿਆ ਹੋਇਆ ਹੈ। ਇਹ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹ ਕਥਾ ਅਨੁਸਾਰ ਜਦੋਂ ਦਰੋਪਦੀ ਪਾਂਡਵਾਂ ਨਾਲ ਵਿਆਹ ਕਰਕੇ ਘਰ ਵਾਪਸ ਆਈ ਤਾਂ ਉਹਦੀ ਸੱਸ ਅਤੇ ਪਾਂਡਵਾਂ ਦੀ ਮਾਂ ਕੁੰਤੀ ਨੇ ਉਸ ਨੂੰ ਇੱਕ ਕੰਮ ਸੌਂਪਿਆ। ਉਸ ਸਮੇਂ ਪਾਂਡਵ ਆਪਣਾ ਜਲਵਰਤਨ ਕੱਟ ਰਹੇ ਸਨ, ਇਸ ਲਈ ਉਹਨਾਂ ਨੂੰ ਬਹੁਤ ਘੱਟ ਸਾਧਨਾਂ ਨਾਲ ਗੁਜ਼ਾਰਾ ਕਰਨਾ ਪਿਆ। ਅਜਿਹੀ ਸਥਿਤੀ ਵਿੱਚ ਪਾਂਡਵਾਂ ਦੀ ਮਾਂ ਕੁੰਤੀ ਉਹਨਾਂ ਨੂੰ ਪਰਖਣਾ ਚਾਹੁੰਦੀ ਸੀ ਕਿ ਉਹਨਾਂ ਦੀ ਨਵੀਂ ਨੂੰਹ ਉਹਨਾਂ ਦੇ ਨਾਲ ਰਹਿ ਸਕਦੀ ਹੈ ਜਾਂ ਨਹੀਂ। ਅਜਿਹੀ ਸਥਿਤੀ ਵਿੱਚ ਕੁੰਤੀ ਨੇ ਪਾਂਡਵਾਂ ਲਈ ਕਾਫੀ ਭੋਜਨ ਤਿਆਰ ਕਰਨ ਲਈ ਕੁਝ ਬਚੀਆਂ ਹੋਈਆਂ ਸਬਜ਼ੀਆਂ ਅਤੇ ਕੁਝ ਕਣਕ ਦਾ ਆਟਾ ਦਰੋਪਦੀ ਨੂੰ ਦਿੱਤਾ, ਜਿਸ ਕਾਰਨ ਦਰੋਪਦੀ ਨੇ ਗੋਲਗੱਪੇ ਦੀ ਖੋਜ ਕੀਤੀ। ਹਾਲਾਂਕਿ ਇਸ ਦਾ ਕੋਈ ਪੁਖਤਾ ਸਬੂਤ ਨਹੀਂ ਹੈ। ਇਤਿਹਾਸਕ ਤੌਰ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਗੋਲਗੱਪਾ ਸਭ ਤੋਂ ਪਹਿਲਾਂ ਮਗਧ ਵਿੱਚ ਬਣਾਇਆ ਗਿਆ ਸੀ। ਇਤਿਹਾਸਕਾਰ ਕੀ ਕਹਿੰਦੇ ਹਨ? ਕੁਝ ਲੋਕਾਂ ਦਾ ਕਹਿਣਾ ਹੈ ਕਿ ਗੋਲਗੱਪਾ 300-400 ਸਾਲਾਂ ਪਹਿਲਾਂ ਭਾਰਤ ਵਿੱਚ ਆਇਆ ਸੀ, ਜਦਕਿ ਕੁਝ ਇਤਿਹਾਸਕਾਰ ਇਹ ਵੀ ਮੰਨਦੇ ਹਨ ਕਿ ਇਸ ਦਾ ਇਤਿਹਾਸ 100। ਗੋਲਗੱਪਾ ਆਪਣੇ ਭਾਰਤ ਵਿੱਚ ਕਦੋਂ ਆਇਆ ਸੀ ਤੇ ਇਸ ਦੀ ਖੋਜ ਕਿਸ ਨੇ ਕੀਤੀ ਸੀ?
ਖਤਮ। Bye bye, tata, good bye, ਗਿਆ।